ਬਿਲਕੁਲ ਹੀ ਬਦਲੇ ਲੋਕ ਨੇ, ਸ਼ਰਬਤ ਨੂੰ ਖਾਧਾ ਕੋਕ ਨੇ, ਲੱਸੀ ਵੀ ਨੱਸੀ ਇਸ ਤਰ੍ਹਾਂ, ਤੌੜੀ ਏ ਦੌੜੀ ਜਿਸ ਤਰ੍ਹਾਂ। ਬੰਦੇ ਬਿਮਾਰੀ ਹੋ ਗਏ, ਵੱਡੇ ਵਪਾਰੀ ਹੋ ਗਏ, ਚੋਰੀ ਨਾ ਗੰਨੇ ਚੂਪਦੇ, ਵੇਖੋ ਨੇ ਚਰਚੇ ਰੂਪ ਦੇ। ਆਪੇ ਨੂੰ ਐਪਾਂ ਖਾ ਗਈਆਂ, ਹੱਥਾਂ 'ਚ ਸੱਥਾਂ ਆ ਗਈਆਂ, ਫਾਹਿਆ ਏ ਫੇਸਬੁੱਕ ਨੇ, ਇਹੀ ਤੇ ਮੈਨੂੰ ਦੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ। ਕਿ ਬਚਿਆ ਜੋ ਨਸ਼ਾ ਸਰਿੰਜ ਦਾ ਤੇ ਮਾਂ ਦੇ ਅੱਖ ਦੀ ਇੰਜ ਦਾ, ਇੱਕੋ ਹੀ ਮਾਪ ਤੋਲ ਹੈ, ਇਹ ਕੈਸਾ ਮੇਲ ਜੋਲ ਹੈ। ਲੀਡਰ ਬਣਾਉਂਦੇ ਚਾਂਦੀਆਂ, ਸਿਵਿਆਂ ਨੂੰ ਮਾਵਾਂ ਜਾਂਦੀਆਂ, ਰੋਂਦੀ ਨੂੰ ਦੰਦਲਾਂ ਪੈਂਦੀਆਂ, ਅਖੀਰ ਇਹੀ ਕਹਿੰਦੀਆਂ, ਪੁੱਛਦੀਆਂ ਰੱਬਾ ਹੰਭ ਕੇ, ਗਲਤੀ ਕੀ ਇਹਨੂੰ ਜੰਮ ਕੇ ਕੀਤੀ ਹੈ ਮੇਰੀ ਕੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ। ਕਿ ਗਾਲ੍ਹਾਂ ਤੇ ਮੁੰਡੇ ਨੱਚਦੇ, ਵੇਖੋ ਲਿਖਾਰੀ ਸੱਚ ਦੇ, ਵਹਿੰਦੇ ਹਵਾ ਦਾ ਰੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ। ਕਿ ਵੇਖੀਂ ਤੂੰ ਰੱਬਾ ਮੇਰਿਆ, ਕਾਵਾਂ ਨੇ ਕਿੱਦਾਂ ਘੇਰਿਆ, ਕੱਲੀ ਇਕਹਿਰੀ ਕੂੰਜ ਨੂੰ, ਕਿਸੇ ਝਾਂਜਰਾਂ ਦੀ ਗੂੰਜ ਨੂੰ, ਉਹਦੀ ਅਖੀਰੀ ਚੀਕ ਦਾ ਮੈਂ ਦਰਦ ਪਿਆ ਉਲੀਕਦਾ, ਓਸੇ ਹੀ ਦਿਨ ਤਰੀਕ ਦਾ ਇਨਸਾਫ ਨੂੰ ਉਡੀਕਦਾ। ਗਾਲ੍ਹਾਂ ਤੇ ਮੁੰਡੇ ਨੱਚਦੇ, ਵੇਖੋ ਲਿਖਾਰੀ ਸੱਚ ਦੇ, ਵਹਿੰਦੇ ਹਵਾ ਦਾ ਰੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ, ਇਹੀ ਤੇ ਮੈਨੂੰ ਦੁੱਖ ਨੇ।
ਬਾਈ ਜੀ, ਬਾਬੂ ਜੀ ਤਾਂ ਚਲੇ ਗਏ, ਪਰ ਸਾਡੇ ਸ਼ਾਇਰ ਆ ਜਿਹੜੇ ਐਨੀ ਸੋਹਣੀ ਗੱਲ ਕਰਨ ਵਾਲੇ, ਵਾਕਈ ਇੰਨੇ ਵਧੀਆ ਗੱਲ ਕਰਨ ਵਾਲੇ।
ਬੀ ਖਿਲੇਰ ਕੇ ਗਏ ਨਾ ਉਹ।
ਹਾਂਜੀ, ਹਾਂਜੀ।
ਉਹ ਪੁੰਗਰ ਰਿਹਾ ਬੀ।
ਪੁੰਗਰ ਰਿਹਾ, ਬਹੁਤ ਸੋਹਣੀ ਗੱਲ, ਬਹੁਤ ਸੋਹਣੇ ਤਰੀਕੇ ਨਾਲ।
ਬਹੁਤ ਸੋਹਣਾ ਲੱਗਿਆ।